ਅੱਜ ਸਵੇਰ ਹੁੰਦਿਆਂ ਸਭ ਤੋਂ ਵੱਡੀ ਖਬਰ ਬਣ ਗਈ ਹਰਮੀਤ ਪਠਾਣ ਮਾਜਰਾ ਦੀ। ਹਰਮੀਤ ਪਠਾਣ ਮਾਜਰਾ, ਜਿਸ ਨੂੰ ਮੈਂ ਨਾਮ ਦਿੱਤਾ ਡਬਲ ਐਫ, ਤੇ ਤੁਹਾਨੂੰ ਸ਼ਾਇਦ ਇਸ ਗੱਲ ਦਾ ਇਲਮ ਵੀ ਹੋਵੇ ਕਿ ਆਪਣੇ ਪੰਜਾਬ ਦੇ ਵਿੱਚ ਇੱਕ ਰੋਡ ਦਾ ਨਾਮ ਵੀ ਹੈ ਡਬਲ ਐਫ ਰੋਡ, ਯਾਨੀ ਫਾਜ਼ਿਲਕਾ ਫਿਰੋਜ਼ਪੁਰ ਰੋਡ। ਇਹਦਾ ਡਬਲ ਐਫ ਕੇ ਫਰਾਰ ਫੁੱਫੜ। ਪਹਿਲਾਂ ਕੱਲ੍ਹ ਇੱਕ ਆਡੀਓ ਆਉਂਦੀ ਹੈ ਦੇਰ ਰਾਤ, ਉਹ ਆਡੀਓ ਮੇਰੇ ਤੱਕ ਪਹੁੰਚੀ, ਮੈਂ ਸੁਣੀ, ਜਿਹਦੇ ਚ ਹਰਮੀਤ ਕਹਿ ਰਿਹਾ ਕਿ ਬਾਈ ਦੇਖੋ ਸਨੌਰ ਵਾਲੇ ਭਰਾਵੋ, ਜਲਦੀ ਤੁਹਾਡਾ ਭਰਾ ਵਾਪਸੀ ਕਰ ਰਿਹਾ। ਮੈਂ ਹਾਲੇ ਛੇ ਸੌ ਪੰਜ ਦੇ ਵਿੱਚ ਸੀ ਕਿ ਕੀ ਸੈਟਿੰਗ ਹੋ ਗਈ, ਪਰ ਉਸ ਤੋਂ ਬਾਅਦ ਇੱਕ ਵੀਡੀਓ ਆ ਗਿਆ ਨਾਲ ਦੀ ਨਾਲ। ਉਸ ਵੀਡੀਓ ਨੂੰ ਸੁਣਿਆ ਤਾਂ ਬਾਈ ਹਰਮੀਤ ਪਠਾਣ ਮਾਜਰਾ ਦੀ ਨਾਰਾਜ਼ਗੀ, ਤਲਖੀ, ਨਿਹੋਰੇ ਸਾਰਾ ਕੁਝ ਉਹਦੇ ਵਿੱਚ ਸੀ। ਬੜੀ ਵੱਡੀ ਗੱਲ ਹੋ ਗਈ। ਪਰ ਸਵੇਰ ਹੁੰਦਿਆਂ ਇੱਕ ਲਿੰਕ ਮੈਨੂੰ ਫੇਰ ਭੇਜਿਆ ਕਿਸੇ ਸੱਜਣ ਸਨੇਹੀ ਨੇ ਕਿ ਲੈ ਫੋਨੋ ਇੰਟਰਵਿਊ ਵੀ ਆ ਗਈ ਹੈ। ਬੇਸਿਕਲੀ ਇੰਟਰਵਿਊ ਕਹਿ ਲਓ, ਪਰ ਪੱਤਰਕਾਰਤਾ ਦੀ ਭਾਸ਼ਾ 'ਚ ਉਹਨੂੰ ਫੋਨੋ ਕਹਿੰਦੇ ਆ। ਜਦੋਂ ਆਪਾਂ ਕਿਸੇ ਨੂੰ ਵੀਡੀਓ ਤੋਂ ਹਟ ਕੇ ਆਡੀਓ ਤੇ ਲੈਂਦੇ ਤਾਂ ਉਸਨੂੰ ਫੋਨੋ ਕਿਹਾ ਜਾਂਦਾ ਕਿ ਫੋਨ ਤੇ ਆ ਜਾ। ਉਹ ਫੋਨੋ ਗੱਲਬਾਤ ਬੜੀ ਦਿਲਚਸਪ ਆ ਦੋ ਤਿੰਨ ਪੱਖ ਤੋਂ। ਇੱਕ ਤਾਂ ਹਰਮੀਤ ਪਠਾਣ ਮਾਜਰਾ ਦਾ ਜਿਹੜਾ ਦਰਦ ਹੈ ਉਹ ਇੱਕ ਪਿਤਾ ਦਾ ਦਰਦ ਹੈ ਯਾਰ, ਇੱਕ ਪਤੀ ਦਾ ਦਰਦ ਹੈ ਤੇ ਇੱਕ ਪੁੱਤਰ ਦਾ ਦਰਦ ਹੈ। ਪਿਤਾ, ਪੁੱਤਰ ਤੇ ਪਤੀ, ਇਹ ਦਰਦ ਮਾਰ ਜਾਂਦੇ ਨੇ ਬੰਦੇ। ਹਰਮੀਤ ਪਠਾਣ ਮਾਜਰਾ ਬਾਰੇ ਮੈਂ ਤੁਹਾਨੂੰ ਦੱਸਿਆ ਵਿਅਕਤੀਗਤ ਤੌਰ ਤੇ ਕਿ ਮੇਰੇ ਨਾਨਕੇ ਨੇ ਇਸ ਪਿੰਡ, ਮੈਂ ਬਹੁਤ ਨੇੜੇ ਤੋਂ ਜਾਣਦਾ, ਬਹੁਤ ਸਤਿਕਾਰ ਹੈ। ਹਾਲਾਂਕਿ ਮੈਂ ਬੜੀ ਆਲੋਚਨਾ ਵੀ ਕਰਦਾ ਰਿਹਾ ਹਰਮੀਤ ਪਠਾਣ ਮਾਜਰਾ ਦੀ, ਔਰ ਉਸ ਆਲੋਚਨਾ ਦਾ ਕਦੇ ਹਰਮੀਤ ਨੇ ਉਲਾਂਭਾ ਸ਼ਿਕਵਾ ਨਹੀਂ ਦਿੱਤਾ। ਮੈਂ ਇਸ ਗੱਲ ਦੀ ਦਾਦ ਵੀ ਦਿਊਂਗਾ, ਕਦੇ ਉਲਾਂਭਾ ਨਹੀਂ ਦਿੱਤਾ, ਸਗੋਂ ਇਹੀ ਕਿਹਾ ਹਮੇਸ਼ਾ ਕਿ ਮਿੰਟੂ ਯਾਰ ਸਾਡਾ ਰਿਸ਼ਤੇਦਾਰ ਹੀ ਆ। ਖੈਰ ਇਹ ਕਈ ਬੰਦਿਆਂ ਦੀ ਕੁਆਲਿਟੀ ਹੁੰਦੀ ਹੈ, ਨਹੀਂ ਤੇ ਇੱਥੇ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ, ਕੁਝ ਸਵਾਲ ਕਰੋ ਤੇ ਐਸੀਆਂ ਮਿਰਚਾਂ ਲੱਗਦੀਆਂ ਨੇ ਬਈ, ਐਸੇ ਐਸੇ ਫਿਰ ਤੁਹਾਨੂੰ ਪਤਾ ਅਲਫਾਜ਼ ਨਿਕਲਦੇ ਨੇ ਕਿ ਗੱਲਾਂ ਹੀ ਛੱਡਦੇ। ਤੋ ਬਹਰਹਾਲ ਹਰਮੀਤ ਪਠਾਣ ਮਾਜਰਾ ਨੇ ਜੋ ਗੱਲ ਕਹੀ, ਮੈਂ ਉਹਦੇ ਚੋਂ ਜੋ ਗੱਲ ਪਕੜੀ, ਜੋ ਮੈਂ ਤੁਹਾਡੇ ਸਾਹਮਣੇ ਰੱਖ ਰਿਹਾ, ਇਹੀ ਹੈ ਕਿ ਮੇਰੇ ਪਰਿਵਾਰ ਨੂੰ ਖੇਰੂ ਖੇਰੂ ਕਰ ਦਿੱਤਾ ਗਿਆ ਸੀ, ਖੇਰੂ ਖੇਰੂ ਕਰ ਦਿੱਤਾ। ਬਿਲਕੁਲ ਹਰਮੀਤ ਦੀ ਗੱਲ ਦਰੁਸਤ ਹੈ, ਇਹਨੇ ਆਪਣੇ ਬੱਚੇ ਬਹੁਤ ਯਾਰ ਮਿਹਨਤ ਨਾਲ ਪਾਲੇ ਆ, ਬਹੁਤ ਮਤਲਬ ਕਿ ਆਲਾ ਦਰਜੇ ਦੀ ਜ਼ਿੰਦਗੀ ਦਿੱਤੀ ਹੈ। ਇਹ ਗੱਲ ਤੇ ਸਾਡੇ ਅੱਖੀਂ ਵੇਖੀ ਦੀ ਹੈ। ਜਵਾਕ ਚੋਟੀ ਦੇ ਸਕੂਲਾਂ ਕਾਲਜਾਂ 'ਚ ਪੜ੍ਹਾਏ ਨੇ, ਇਹ ਇਹ ਗੱਲ ਤੇ ਮੰਨਣਯੋਗ ਹੈ। ਜਿਵੇਂ ਉਹ ਕਹਿ ਰਿਹਾ ਕਿ ਮੈਂ ਕਰੋੜਾਂ ਰੁਪਈਆ ਲਾ ਕੇ ਬੱਚੇ ਪੜ੍ਹਾਏ ਸੀ, ਤੇ ਗੁੱਡੀ ਵੀ ਬਹੁਤ ਸਿਆਣੀ ਆ, ਇਹ ਮੁੰਡਾ ਵੀ ਹਰਮੀਤ ਦਾ ਬਹੁਤ ਸਿਆਣਾ। ਚਲੋ ਤਾਂ ਗੱਲ ਇਹ ਆ ਕਿ ਉਹ ਬੱਚੇ ਵੀ ਕੋਈ ਕਿਤੇ ਆ, ਕੋਈ ਕਿਤੇ ਆ।
ਮਾਂ ਬਿਰਧ ਹੈ ਹਰਮੀਤ ਪਠਾਨ ਮਾਜਰਾ ਦੀ, ਤੇ ਸਭ ਤੋਂ ਵੱਡੀ ਗੱਲ ਕਿ ਸੁਪਤਨੀ ਦਾ ਦਰਦ ਜਿਸ ਤਰ੍ਹਾਂ ਬਿਆਨ ਹੈ ਕਿ ਉਹ ਹਾਊਸ ਅਰੈਸਟ ਹੈ, ਉਹਦੇ ਕੋਲ ਲੇਡੀ ਮੁਲਾਜ਼ਮਾਂ ਹਰ ਟਾਈਮ ਰਹਿੰਦੀਆਂ ਨੇ, ਬਾਹਰ ਮਰਦਾਨਾ ਪੁਲਿਸ ਹੈ, ਉਸ ਨੂੰ ਦਵਾਈ ਤੱਕ ਨਹੀਂ ਲੈ ਕੇ ਆਉਣ ਦੀ ਇਜਾਜ਼ਤ ਦਿੱਤੀ ਜਾਂਦੀ, ਪੁਲਿਸ ਵਾਲੇ ਫੋਨ ਤੱਕ ਅਟੈਂਡ ਨਹੀਂ ਕਰਦੇ। ਇੱਕ ਦਰਦ ਐਸਾ ਜਦੋਂ ਬੇਵਸੀ ਦੇ ਆਲਮ 'ਚ ਕੋਈ ਹੁੰਦਾ ਨਾ ਬੰਦਾ, ਬਹੁਤ ਮਜ਼ਬੂਤ ਹੈ ਹਰਮੀਤ ਪਠਾਨ ਮਾਜਰਾ। ਦੇਖੋ, ਕਈ ਵਾਰ ਨਾ ਤੁਹਾਨੂੰ ਵਿਰੋਧੀਆਂ ਦੀ ਵੀ ਸਿਫਤ ਕਰਨੀ ਪੈਂਦੀ ਹੈ ਕੁਛ ਮਾਮਲਿਆਂ 'ਚ, ਕਈ ਵਾਰ ਲੀਡਰਾਂ ਦੀ ਵੀ ਤੁਹਾਨੂੰ ਸਿਫਤ ਕਰਨੀ ਪੈਂਦੀ ਹੈ। ਮਜ਼ਬੂਤ ਆਦਮੀ ਸੀ, ਪਰ ਜੋ ਡੋਲਿਆ ਡੋਲਿਆ ਜਾਂ ਦਰਦ ਭਿੱਜਿਆ ਹਰਮੀਤ ਪਠਾਨ ਮਾਜਰਾ ਤੁਹਾਨੂੰ ਨਜ਼ਰ ਆਇਆ, ਉਹ ਇਸੇ ਕਰਕੇ ਆਇਆ, ਦਰਦ ਹੁੰਦਾ ਹੈ। ਖੈਰ, ਦੂਜਾ ਪੰਜਾਬੀਆਂ ਨੂੰ ਨੇਵਰਾ ਕਿ ਮੇਰੇ ਨਾਲ ਤੁਸੀਂ ਖਲੋਤੇ ਨਹੀਂ, ਇਹ ਗੱਲ ਵਾਜਬ ਵੀ ਹੈ, ਵਾਜਬ ਹੈ। ਠੀਕ ਹੈ, ਪੋਲੀਟੀਕਲ ਐਕਸ਼ਨਸ ਦੇ ਵਿੱਚ ਆਪਾਂ ਨਾ ਖਲੋਈਏ, ਪਰ ਯਾਰ ਜੋ ਇੱਕ ਔਰਤ ਹੈ, ਔਰਤ ਹੈ, ਮਾਇਨਾ ਨਹੀਂ ਰੱਖਦਾ ਉਹ। ਡਾਕਟਰ ਗੁਰਪ੍ਰੀਤ ਕੌਰ ਜੀ ਦੀ ਭੂਆ ਹੈ, ਹਰਮੀਤ ਪਠਾਨ ਮਾਜਰਾ ਮਾਨ ਫੈਮਿਲੀ ਦਾ ਮਤਲਬ ਕਿ ਰਿਸ਼ਤੇਦਾਰ ਹੈ। ਨਹੀਂ ਯਾਰ, ਛੱਡ ਦਿਓ ਉਸ ਚੀਜ਼ ਨੂੰ। ਹਰਮੀਤ ਪਠਾਨ ਮਾਜਰਾ ਗੁਨਾਹਗਾਰ ਹੈ, ਮੈਂ ਅੱਜ ਵੀ ਕਹਿੰਦਾ, ਉਹਨੂੰ ਲਿਆਓ, ਕਟਹਿਰੇ 'ਚ ਖੜਾ ਕਰੋ, ਜੋ ਬਣਦੀ ਸਜ਼ਾ ਉਸਨੂੰ ਦਿਓ, ਅਸੀਂ ਕਹਾਂਗੇ ਕਿ ਠੀਕ ਹੈ। ਜਿੱਦਾਂ ਲਾਲਪੁਰਾ ਨੂੰ ਸਜ਼ਾ ਹੋਈ ਹੈ, ਕੋਰਟ ਸਜ਼ਾ ਦੇ ਦੇਵੇ, ਤੁਸੀਂ ਉਸਨੂੰ ਚੈਲੰਜ ਕਰੋ, ਜੋ ਮਰਜ਼ੀ ਕਰੋ, ਉਹ ਬਾਤ ਹੈ। ਪਰ ਇੱਕ ਧੀ ਭੈਣ ਨੂੰ ਜੋ ਬਿਮਾਰ ਹੈ, ਜਿਸ ਦੀ ਦਵਾਈ ਰੈਗੂਲਰ ਚੱਲਦੀ ਹੈ, ਜੋ ਨਿਰਭਰ ਹੈ ਕਿਸੇ ਤੇ, ਖੁਦ ਉਹ ਕੁਛ ਕਰ ਨਹੀਂ ਸਕਦੀ, ਮਤਲਬ ਬਿਮਾਰ ਆਦਮੀ ਤਾਂ ਨਿਰਭਰ ਹੀ ਹੁੰਦਾ ਨਹੀਂ। ਉਲਟਾ ਜੇ ਕੋਈ ਉਹਨੂੰ ਇਮਦਾਦ ਦੇਣ ਜਾਂਦਾ ਹੈ, ਦਵਾਈ ਦੇਣ ਜਾਂਦਾ ਹੈ, ਤਾਂ ਪਠਾਨ ਮਾਜਰਾ ਦੇ ਮੁਤਾਬਕ ਉਸ ਤੇ ਕਾਰਵਾਈ ਕਰ ਦਿੱਤੀ ਜਾਂਦੀ ਹੈ। ਸਰ, ਇੱਥੇ ਬੋਲਣਾ ਬਣਦਾ ਹੈ, ਮੈਂ ਤੇ ਬੋਲੂੰਗਾ, ਮੈਂ ਕਹਿੰਦਾ ਕਿ ਹਰਮੀਤ ਪਠਾਨ ਮਾਜਰਾ ਤੇ ਜੋ ਕਾਰਵਾਈ ਬਣਦੀ ਹੈ, ਦੋ ਰਤੀਆਂ ਬੇ ਬੇਸ਼ੱਕ ਵੱਧ ਕਰ ਲਓ, ਪਰ ਮੈਨੂੰ ਦੱਸੋ ਕਿ ਇੱਕ ਧੀ ਭੈਣ ਦਾ ਕੀ ਕਸੂਰ ਹੈ? ਠੀਕ ਹੈ ਨਾ, ਇੱਕ ਬੇਟੀ ਦਾ ਕੀ ਕਸੂਰ ਹੈ? ਹਰਮੀਤ ਪਠਾਨ ਮਾਜਰਾ ਦੀ ਬੇਟੀ ਤੇ ਤੁਸੀਂ ਵੇਖੀ ਨਹੀਂ ਹੋਣੀ ਕਿਸੇ ਦਾ, ਅਸੀਂ ਵੀ ਨਿੱਕੇ ਨਿੱਕੇ ਜਵਾਕ ਦੇਖੇ ਹੋ, ਹੁਣ ਤੇ ਮੈਂ ਵੀ ਨਹੀਂ ਦੇਖੀ। ਉਹਦੀ ਬੇਟੀ ਨੂੰ ਘਰ ਛੱਡਣਾ ਪੈ ਰਿਹਾ ਬਈ ਕਿਉਂ? ਉਹ ਸਾਡੀ ਵੀ ਧੀ ਹੈ ਯਾਰ, ਸਾਰੇ ਆਪਾਂ ਧੀ ਭੈਣ ਸਾਂਝੀ ਰੱਖਦੇ ਆ ਨਾ। ਮਾਨ ਸਾਹਿਬ ਦੀ ਬੇਟੀ ਵੀ ਸਾਡੀ ਬੇਟੀ ਹੈ ਯਾਰ।
ਪਹਿਲੇ ਵਿਆਹ 'ਚੋਂ ਵੀ ਬੇਟੀ ਜੋ ਉਹ ਸਾਡੇ ਤਾਂ ਬਈ ਬੇਟੀ ਸਮਾਨ ਹੀ ਕਹਾਂਗੇ ਅਸੀਂ, ਸਨਮਾਨਯੋਗ ਜੋ ਭੈਣ ਇੰਦਰਪ੍ਰੀਤ ਕੌਰ ਹੈ, ਉਹਨਾਂ ਦੀ ਬੇਟੀ। ਕਹਿਣ ਦਾ ਮਤਲਬ ਇਹ ਹੈ ਕਿ ਭਾਈ ਇਹ ਤੇ ਬਿਲਕੁਲ ਯਾਰ ਸਾਡੇ ਵਾਸਤੇ ਬੜੀ ਚੁਣੌਤੀ ਖੜੀ ਕਰ ਦਿੱਤੀ ਹੈ ਹਰਮੀਤ ਪਠਾਣ ਮਾਜਰਾ ਨੇ ਕਿ ਕੀ ਇੱਥੋਂ ਦਾ ਮੀਡੀਆ ਵੀ ਆਪਣੀ ਜ਼ਮੀਰ ਦਫਨ ਕਰਵਾ ਬੈਠਾ ਹੈ ਕਿ ਅਸੀਂ ਆਵਾਜ਼ ਚੁੱਕਣੋਂ ਹੀ ਹਟ ਗਏ, ਕਿ ਸਾਡੇ ਮਨੁੱਖੀ ਅਧਿਕਾਰਾਂ ਦੇ ਰਾਖੇ ਬਿਲਕੁਲ ਖਾਮੋਸ਼ ਹੋ ਚੁੱਕੇ ਨੇ। ਇਹ ਮਨੁੱਖੀ ਅਧਿਕਾਰਾਂ ਨਾਲ ਜੁੜੇ ਮਸਲੇ ਹੁੰਦੇ ਆ। ਇਹ ਗੱਲਾਂ ਮੈਂ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਮਾਮਲੇ 'ਚ ਵੀ ਕਹੀਆਂ ਹੋਈਆਂ ਨੇ। ਇਹ ਗੱਲਾਂ ਮੈਂ ਸੁਖਨੈਬ ਸਿੱਧੂ ਵਰਗਿਆਂ ਨਾਲ ਜਦੋਂ ਹੋਈ ਉਦੋਂ ਵੀ ਕਹੀਆਂ ਹੋਈਆਂ ਨੇ। ਇਹ ਗੱਲਾਂ ਮੈਂ ਅੱਜ ਵੀ ਕਹਿਣਾ, ਜੇ ਕੱਲ੍ਹ ਨੂੰ ਇਸ ਜਗ੍ਹਾ ਤੇ ਕੱਲ੍ਹ ਨੂੰ ਆਮ ਆਦਮੀ ਪਾਰਟੀ ਆਪੋਜੀਸ਼ਨ 'ਚ ਹੋ ਗਈ, ਇਹਨਾਂ ਦੇ ਕਿਸੇ ਵੀ ਬੰਦੇ ਨਾਲ ਹੋਈ, ਸ਼ਾਇਦ ਪੰਜਾਬ 'ਚੋਂ ਪਹਿਲਾ ਬੰਦਾ ਹੋਊਗਾ ਮੈਂ ਜਿਹੜਾ ਇਹਨਾਂ ਦੇ ਨਾਲ ਖੜੂੰਗਾ। ਇਹ ਸਾਡਾ ਫਰਜ਼ ਬਣਦਾ ਹੈ। ਇਹ ਜੋ ਜਥੇਬੰਦਕ ਸੰਘਰਸ਼ਾਂ ਨੂੰ ਚਲਾਉਣ ਵਾਲੇ ਲੋਕ ਆ, ਉਹਨਾਂ ਨੂੰ ਵੀ ਥੋੜ੍ਹਾ ਸੋਚਣਾ ਪਏਗਾ ਕਿ ਸਿਆਸਤ ਨੂੰ ਵੱਖ ਰੱਖੀਏ, ਪਰ ਜੋ ਆਹ ਚੀਜ਼ ਅਸੀਂ ਟੋਲਰੈਂਟ ਕਰ ਰਹੇ ਹਾਂ, ਮੇਰੇ ਖਿਆਲ ਦੇ ਨਾਲ ਇਹ ਸੋਚਣ ਵਿਚਾਰਨ ਦਾ ਵਿਸ਼ਾ। ਕਿਉਂਕਿ ਹੁਣ ਦੇਖੋ, ਹਰਮੀਤ ਪਠਾਣ ਮਾਜਰਾ ਨੇ ਇਹ ਕਹਿ ਦਿੱਤਾ, ਆਪਦੇ ਯਾਰਾਂ ਨੂੰ ਲਾਹਨਤਾਂ ਪਾਤੀਆਂ, ਫਲਾਂ ਕੀਤਾ। ਉਹ ਯਾਰ ਵਿਅਕਤੀਗਤ ਜ਼ਿੰਦਗੀ ਆ ਉਹਦੀ, ਉਹਦੇ ਵਿਅਕਤੀਗਤ ਰਿਸ਼ਤੇ ਆ। ਕੋਈ ਤੁਰਦਾ ਕੋਈ ਨਹੀਂ ਤੁਰਦਾ, ਆਪਾਂ ਕਿਸੇ ਨੂੰ ਮਜਬੂਰ ਨਹੀਂ ਕਰ ਸਕਦੇ। ਪਰ ਮਸਲਾ ਇਹ ਹੈ ਕਿ ਇਸ ਮਾਮਲੇ ਦੇ ਵਿੱਚ ਜੇ ਇੱਕ ਪੁਲਿਸਿੰਗ ਰਾਜ ਵਰਗਾ ਡੰਗ ਚਲਾਇਆ ਜਾ ਰਿਹਾ ਤੇ ਸਾਡੀਆਂ ਧੀਆਂ ਭੈਣਾਂ ਜਿਹੜੀਆਂ ਨੇ ਉਹ ਦੁਖੀ ਕੀਤੀਆਂ ਜਾ ਰਹੀਆਂ ਨੇ, ਤੇ ਮੇਰੇ ਖਿਆਲ ਦੇ ਨਾਲ ਮੀਡੀਆ ਤੋਂ ਲੈ ਕੇ ਜਥੇਬੰਦੀਆਂ ਤੱਕ ਨੂੰ ਬੋਲਣਾ ਚਾਹੀਦਾ ਕਿ ਨਹੀਂ, ਇਹ ਨਹੀਂ ਹੋਣਾ ਚਾਹੀਦਾ। ਤੁਹਾਡੀ ਪੁਲਿਸ ਪਿੱਛੇ ਆ, ਹਰਮੀਤ ਪਠਾਣ ਮਾਜਰਾ ਅੱਗੇ ਆ। ਜਿੱਥੇ ਮਿਲਾਪ ਹੋ ਗਿਆ, ਜਿੱਥੇ ਬਈ ਟਾਕਰੇ ਹੋ ਗਏ, ਫੜੋ, ਕੇਸ ਕਰੋ, ਉਸ ਤੋਂ ਬਾਅਦ ਹਰਮੀਤ ਨੂੰ ਪੇਸ਼ ਕਰਕੇ ਜੋ ਸਜ਼ਾ ਬਣਦੀ ਹੈ ਦਵਾਓ। ਕੋਰਟ ਦੇਖੇਗਾ ਉਹ ਗੁਨਾਹਗਾਰ ਹੈ ਕਿ ਬੇਗੁਨਾਹ ਹੈ। ਚਲੋ ਉਹਦੇ ਮੁੰਡੇ ਤੇ ਵੀ ਤੁਸੀਂ ਕੇਸ ਦਰਜ ਕਰ ਦਿੱਤਾ, ਠੀਕ ਹੈ, ਵਾਹ ਭਲੀ ਹੈ, ਪੇਸ਼ ਕਰੋ, ਟ੍ਰਾਇਲ ਕਰੋ, ਪਰ ਉਹਦੀ ਬੀਵੀ ਤੇ ਉਹਦੀ ਬੇਟੀ, ਉਹਦੀ ਮਾਂ, ਉਹਨਾਂ ਨੂੰ ਕਿਉਂ ਘਰ ਛੱਡਣਾ ਪਵੇ, ਕਿਉਂ ਹਾਊਸ ਅਰੈਸਟ ਹੋਣਾ ਪਵੇ, ਕਿਉਂ ਦਵਾਈ ਤੋਂ ਆਰੀ ਹੋਣਾ ਪਵੇ? ਇਹ ਬਹੁਤ ਗੰਭੀਰ ਮਸਲੇ ਆ। ਕੱਲ੍ਹ ਨੂੰ ਮੇਰੇ ਘਰ ਤੇ ਵੀ ਪੈ ਸਕਦੇ ਆ, ਬੋਲਣ ਵਾਲੇ ਕਿਸੇ ਤੇ ਵੀ ਪੈ ਸਕਦੇ ਆ, ਕਿਸੇ ਲੀਡਰ ਤੇ ਪੈ ਸਕਦੇ ਆ, ਕਿਸੇ ਕਿਸਾਨ ਆਗੂ ਤੇ ਪੈ ਸਕਦੇ। ਕੱਲ੍ਹ ਹੀ ਮੈਂ ਗੱਲ ਕੀਤੀ ਸੀ ਕਿ ਜਿਸ ਤਰ੍ਹਾਂ ਇਹਨਾਂ ਨੇ ਇੱਕ ਕਿਸਾਨ ਆਗੂ ਨੂੰ ਹੱਥਕੜੀ 'ਚ ਆਪਦੇ ਬਾਪੂ ਦੀ ਅਰਥੀ ਉਠਵਾਈ ਆ, ਭੋਗ ਤੇ ਹੱਥਕੜੀ ਲਾਈ ਆ, ਉਹ ਸੰਦੇਸ਼ ਕੋਈ ਠੀਕ ਨਹੀਂ ਜਾਂਦਾ। ਪਰ ਅਸੀਂ ਪਤਾ ਨਹੀਂ ਕਿਉਂ ਇਹਨਾਂ ਚੀਜ਼ਾਂ ਤੇ ਜ਼ਿਆਦਾ ਤਵੱਜੋ ਨਹੀਂ ਦੇ ਰਹੇ, ਬਿਆਨਾਂ ਤੇ ਜ਼ਿਆਦਾ। ਅੱਜ ਟਾਈਟਲ ਇਹੀ ਬਣ ਜਾਣਗੇ, ਇੱਦਾਂ ਕਿਹਾ, ਉੱਦਾਂ ਕਿਹਾ। ਤਾਂ ਮੁੱਕਦੀ ਗੱਲ ਇਹੋ ਆ ਕਿ ਇਸ ਸਿਲਸਿਲੇ 'ਚ ਸਾਨੂੰ ਸਾਰਿਆਂ ਨੂੰ ਸੰਜੀਦਗੀ ਨਾਲ ਸੋਚਣਾ ਚਾਹੀਦਾ।